ਅਫਰੀਕੀ ਦੇਸ਼ ਦੱਖਣੀ ਸੁਡਾਨ 'ਚ ਫਸੇ ਭਾਰਤੀਆਂ ਨੂੰ ਲੈ ਕੇ ਪਹਿਲਾ ਜਹਾਜ਼ ਅੱਜ ਤੜਕੇ ਪੰਜ ਵਜੇ ਤ੍ਰਿਵੇਂਦਰਮਪੁਰਮ ਪਹੁੰਚ ਗਿਆ। ਭਾਰਤੀਆਂ ਨੂੰ ਸੁਰੱਖਿਅਤ ਬਾਹਰ ਕੱਢਣ ਲਈ ਚੱਲ ਰਿਹਾ ਹੈ ਓਪਰੇਸ਼ਨ ਸੰਕਟਮੋਚਨ ਤੇ ਇਸ ਆਪਰੇਸ਼ਨ ਦੀ ਅਗਵਾਈ ਵਿਦੇਸ਼ ਰਾਜ ਮੰਤਰੀ ਵੀ ਕੇ ਸਿੰਘ ਕਰ ਰਹੇ ਨੇ। ਹਵਾਈ ਸੈਨਾ ਦੇ ਦੋ ਸੀ ਸਤਾਰਾਂ ਜਹਾਜ਼ ਭਾਰਤੀਆਂ ਨੂੰ ਏਅਰਲਿਫਟ ਕਰਨ ਦੇ ਲਈ ਵਰਤੇ ਜਾ ਰਹੇ ਨੇ। ਦੱਖਣੀ ਸੁਡਾਨ ਵਿੱਚ ਤਕਰੀਬਨ ਛੇ ਸੌ ਭਾਰਤੀ ਨਾਗਰਿਕ ਨੇ, ਜਿਨ੍ਹਾਂ 'ਚੋਂ ਚਾਰ ਸੌ ਪੰਜਾਹ ਨਾਗਰਿਕ ਰਾਜਧਾਨੀ ਜੂਬਾ ਵਿੱਚ ਹੀ ਨੇ। ਹਾਲਾਂਕਿ ਛੇ ਸੌ ਵਿੱਚੋਂ ਸਿਰਫ ਤਿੰਨ ਸੌ ਲੋਕਾਂ ਨੇ ਭਾਰਤ ਪਰਤਣ ਦੀ ਇੱਛਾ ਜ਼ਾਹਿਰ ਕੀਤੀ। ਵੀਰਵਾਰ ਸਵੇਰੇ ਵੀ ਕੇ ਸਿੰਘ ਸੁਡਾਨ ਲਈ ਰਵਾਨਾ ਹੋਏ ਸੀ। ਦੱਖਣੀ ਸੁਡਾਨ ਵਿੱਚ ਸਰਕਾਰ ਦੇ ਸਮਰਥਕਾਂ ਤੇ ਵਿਰੋਧੀਆਂ ਵਿਚਕਾਰ ਗ੍ਰਹਿ ਯੁੱਧ ਚੱਲ ਰਿਹਾ ਹੈ। ਇਸ ਹਿੰਸਕ ਸੰਘਰਸ਼ ਕਾਰਨ ਮਾਹੌਲ ਬੇਹੱਦ ਖਰਾਬ ਹੈ। ਇਸ ਸੰਘਰਸ਼ 'ਚ ਹੁਣ ਤੱਕ ਤਿੰਨ ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਚੁੱਕੀ ਹੈ ਅਤੇ ਛੱਤੀ ਹਜ਼ਾਰ ਦੇ ਕਰੀਬ ਲੋਕ ਸੰਯੁਕਤ ਰਾਸ਼ਟਰ ਦੇ ਸ਼ਰਨਾਰਥੀ ਕੈਂਪਾਂ 'ਚ ਸ਼ਰਨ ਲੈ ਕੇ ਰਹਿ ਰਹੇ ਨੇ। ਦੱਖਣੀ ਸੁਡਾਨ ਦਾ ਇਲਜ਼ਾਮ ਹੈ ਕਿ ਸੁਡਾਨ ਨੇ ਤਖਤਾ ਪਲਟ ਲਈ ਇਹ ਸਾਜ਼ਿਸ਼ ਰਚੀ ਹੈ। ਦੱਸ ਦਈਏ ਕਿ ਦੱਖਣੀ ਸੁਡਾਨ ਅਫਰੀਕਾ ਦਾ ਸਭ ਤੋਂ ਨਵਾਂ ਦੇਸ਼ ਹੈ। ਇਸ ਨੂੰ ਆਜ਼ਾਦ ਹੋਏ ਪੰਜ ਸਾਲ ਹੀ ਹੋਏ ਨੇ। ਨੌਂ ਜੁਲਾਈ ਦੋ ਹਜ਼ਾਰ ਗਿਆਰਾਂ ਨੂੰ ਦੱਖਣੀ ਸੁਡਾਨ ਬਣਿਆ ਸੀ। ਆਜ਼ਾਦੀ ਦੇ ਬਾਅਦ ਤੋਂ ਹੀ ਇੱਥੋਂ ਦੇ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਵਿਚਕਾਰ ਵਿਵਾਦ ਚੱਲਿਆ ਆ ਰਿਹਾ ਹੈ। ਜੰਗ ਵਾਲੇ ਇਲਾਕਿਆਂ 'ਚ ਭਾਰਤੀ ਵੀ ਫਸੇ ਹੋਏ ਨੇ। ਇੱਥੇ ਫਸੇ ਭਾਰਤੀਆਂ ਤੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਭਾਰਤੀ ਵਿਦੇਸ਼ ਮੰਤਰਾਲੇ ਨੂੰ ਮਦਦ ਦੀ ਅਪੀਲ ਕੀਤੀ ਸੀ। ਉੱਥੋਂ ਦੇ ਦੂਤਾਵਾਸ ਦੇ ਵਿੱਚ ਵੀ ਮਦਦ ਦੀ ਅਪੀਲ ਹੋ ਰਹੀ ਸੀ, ਜਿਸ ਤੋਂ ਬਾਅਦ ਆਪਰੇਸ਼ਨ ਸ਼ੁਰੂ ਕੀਤਾ ਗਿਆ। ਜਿਨ੍ਹਾਂ ਲੋਕਾਂ ਕੋਲ ਭਾਰਤ ਦੀ ਨਾਗਰਿਕਤਾ ਸੰਬੰਧੀ ਪੁਖਤਾ ਦਸਤਾਵੇਜ਼ ਨੇ, ਉਹਨਾਂ ਨੂੰ ਹੀ ਵਾਪਸ ਲਿਆਉਣ ਦੀ ਇਜਾਜ਼ਤ ਹੈ।